ਟਰੂਡੋ ਨੇ ਕਿਹਾ ਕਿ ਕੈਨੇਡਾ 155 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਉੱਤੇ 25% ਟੈਰਿਫ ਲਗਾ ਕੇ ਅਮਰੀਕਾ ਦੇ ਕਦਮ ਦਾ ਜਵਾਬ ਦੇਵੇਗਾ। ਟਰੂਡੋ ਨੇ ਕਿਹਾ, ਇਹ ਫੈਸਲਾ ਉਸ ਮੁਕਤ ਵਪਾਰ ਸਮਝੌਤੇ ਦੀ ਉਲੰਘਣਾ ਕਰੇਗਾ, ਜਿਸ ਉੱਤੇ ਰਾਸ਼ਟਰਪਤੀ, ਮੈਂ ਤੇ ਸਾਡੇ ਮੈਕਸੀਕਨ ਭਾਈਵਾਲਾਂ ਨੇ ਇਕੱਠੇ ਦਸਤਖਤ ਕੀਤੇ ਸਨ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇਸ਼ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਕੈਨੇਡਾ, ਕੋਲੰਬੀਆ, ਮੈਕਸੀਕੋ ਅਤੇ ਚੀਨ ਉੱਤੇ ਟੈਰਿਫ ਲਗਾ ਦਿੱਤੇ ਹਨ। ਟਰੰਪ ਦੇ ਇਸ ਹੁਕਮ ਤੋਂ ਬਾਅਦ ਇਹ ਸਾਰੇ ਦੇਸ਼ ਗੁੱਸੇ ਦੇ ਵਿੱਚ ਆ ਗਏ ਹਨ ਅਤੇ ਅਮਰੀਕਾ ਦੇ ਵਿਰੁੱਧ ਬਦਲਾ ਲਿਆ ਏ। ਅਮਰੀਕਾ ਦੇ ਵੱਲੋਂ ਟੈਰਿਫ ਵਧਾਉਣ ਤੋਂ ਬਾਅਦ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ justin trudo ਨੇ ਟਰੰਪ ਨੂੰ ਸਿੱਧੀ ਚੁਣੌਤੀ ਦਿੱਤੀ ਅਤੇ ਕੈਨੇਡਾ ਨੇ 155 ਬਿਲੀਅਨ ਡਾਲਰ ਦੇ ਅਮਰੀਕੀ ਆਯਾਤ ਉੱਤੇ 25% ਟੈਰਿਫ ਲਗਾ ਕੇ ਜਵਾਬੀ ਕਾਰਵਾਈ ਕੀਤੀ। ਟਰੂਡੋ ਨੇ ਕਿਹਾ ਕਿ ਕੈਨੇਡਾ ਅਮਰੀਕਾ ਦੇ ਇਸ ਕਦਮ ਦਾ ਜਵਾਬ 155 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਉੱਤੇ 25% ਟੈਰਿਫ ਲਗਾ ਕੇ ਦੇਵੇਗਾ। ਇਸ ਦੇ ਵਿੱਚ ਮੰਗਲਵਾਰ ਤੋਂ 30 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਉੱਤੇ ਤੁਰੰਤ ਟੈਰਿਫ ਸ਼ਾਮਲ ਹੋਣਗੇ, ਜਿਸ ਤੋਂ ਬਾਅਦ 21 ਦਿਨਾਂ ਦੇ ਵਿੱਚ 125 ਬਿਲੀਅਨ ਡਾਲਰ ਦੇ ਸਮਾਨ ਉੱਤੇ ਹੋਰ ਟੈਰਿਫ ਲਗਾਏ ਜਾਣਗੇ, ਤਾਂ ਜੋ ਕੈਨੇਡੀਅਨ ਕੰਪਨੀਆਂ ਨੂੰ ਵਿਕਲਪਾਂ ਦੀ ਪੜਚੋਲ ਕਰਨ ਦਾ ਮੌਕਾ ਮਿਲੇ। ਟਰੂਡੋ ਨੇ ਕਿਹਾ ਕਿ ਮੈਂ ਅਮਰੀਕਾ, ਸਾਡੇ ਸਭ ਤੋਂ ਨੇੜਲੇ ਦੋਸਤਾਂ ਤੇ ਗੁਆਂਢੀਆਂ ਨਾਲ ਸਿੱਧੀ ਗੱਲ ਕਰਨਾ ਚਾਹੁੰਦਾ ਹਾਂ। ਇਹ ਇੱਕ ਅਜਿਹਾ ਵਿਕਲਪ ਹੈ ਜੋ ਕੈਨੇਡੀਅਨਾਂ ਨੂੰ ਨੁਕਸਾਨ ਪਹੁੰਚਾਏਗਾ, ਪਰ ਇਸ ਤੋਂ ਇਲਾਵਾ ਇਹ ਤੁਹਾਨੂੰ ਅਮਰੀਕੀ ਲੋਕਾਂ ਨੂੰ ਵੀ ਨੁਕਸਾਨ ਪਹੁੰਚਾਏਗਾ। ਜਿਵੇਂ ਕਿ ਮੈਂ ਲਗਾਤਾਰ ਕਿਹਾ ਹੈ ਕਿ ਕੈਨੇਡਾ ਵਿਰੁੱਧ ਟੈਰਿਫ ਤੁਹਾਡੀਆਂ ਨੌਕਰੀਆਂ ਨੂੰ ਖਤਰੇ ਦੇ ਵਿੱਚ ਪਾ ਦੇਣਗੇ। ਸੰਭਾਵੀ ਤੌਰ ਉੱਤੇ ਅਮਰੀਕੀ ਆਟੋ ਅਸੈਂਬਲੀ ਪਲਾਂਟ ਅਤੇ ਹੋਰ ਨਿਰਮਾਣ ਸਹੂਲਤਾਂ ਬੰਦ ਹੋ ਜਾਣਗੀਆਂ। ਟਰੂਡੋ ਨੇ ਕਿਹਾ, ਇਹ ਫੈਸਲਾ ਉਸ ਮੁਕਤ ਵਪਾਰ ਸਮਝੌਤੇ ਦੀ ਉਲੰਘਣਾ ਕਰੇਗਾ, ਜਿਸ ਉੱਤੇ ਰਾਸ਼ਟਰਪਤੀ, ਮੈਂ ਅਤੇ ਸਾਡੇ ਮੈਕਸੀਕਨ ਭਾਈਵਾਲਾਂ ਨੇ ਇਕੱਠੇ ਦਸਤਖਤ ਕੀਤੇ ਸਨ। ਉਹਨਾਂ ਕਿਹਾ ਕਿ ਰਾਸ਼ਟਰਪਤੀ ਜੌਨ ਐਫ ਕੈਨੇਡੀ ਨੇ ਕਈ ਸਾਲ ਪਹਿਲਾਂ ਕਿਹਾ ਸੀ, ਭੂਗੋਲ ਨੇ ਸਾਨੂੰ ਗੁਆਂਢੀ ਬਣਾਇਆ ਹੈ, ਇਤਿਹਾਸ ਨੇ ਸਾਨੂੰ ਦੋਸਤ ਬਣਾਇਆ ਹੈ, ਅਰਥਸ਼ਾਸਤਰ ਨੇ ਸਾਨੂੰ ਭਾਈਵਾਲ ਬਣਾਇਆ ਹੈ। ਜੇਕਰ ਰਾਸ਼ਟਰਪਤੀ ਟਰੰਪ ਅਮਰੀਕਾ ਲਈ ਇੱਕ ਨਵੇਂ ਸੁਨਹਿਰੀ ਯੁੱਗ ਦੀ ਸ਼ੁਰੂਆਤ ਕਰਨਾ ਚਾਹੁੰਦੇ ਹਨ, ਤਾਂ ਬਿਹਤਰ ਤਰੀਕਾ ਕੈਨੇਡਾ ਨਾਲ ਭਾਈਵਾਲੀ ਕਰਨਾ ਹੈ, ਨਾ ਕਿ ਸਾਨੂੰ ਸਜ਼ਾ ਦੇਣਾ। Bureau report, Disha update news ਦੇ ਨਾਲ। ਧੰਨਵਾਦ।
I am announcing Canada will be responding to the U.S. trade action with 25% tariffs against $155 billion worth of American goods. This will include immediate tariffs on $30 billion worth of goods as of Tuesday, followed by further tariffs on $125 billion worth of American products in 21 days' time to allow Canadian companies and supply chains to seek to find alternatives.
Ce soir, j'annonce la réplique du Canada. Des
Trudeau ਨੇ ਕਿਹਾ ਕਿ canada 155 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਉੱਤੇ 25% ਟੈਰਿਫ ਲਗਾ ਕੇ ਅਮਰੀਕਾ ਦੇ ਕਦਮ ਦਾ ਜਵਾਬ ਦੇਵੇਗਾ। ਟਰੂਡੋ ਨੇ ਕਿਹਾ, ਇਹ ਫੈਸਲਾ ਉਸ ਮੁਕਤ ਵਪਾਰ ਸਮਝੌਤੇ ਦੀ ਉਲੰਘਣਾ ਕਰੇਗਾ, ਜਿਸ ਉੱਤੇ ਰਾਸ਼ਟਰਪਤੀ, ਮੈਂ ਤੇ ਸਾਡੇ ਮੈਕਸੀਕਨ ਭਾਈਵਾਲਾਂ ਨੇ ਇਕੱਠੇ ਦਸਤਖਤ ਕੀਤੇ ਸਨ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇਸ਼ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਕੈਨੇਡਾ, ਕੋਲੰਬੀਆ, ਮੈਕਸੀਕੋ ਅਤੇ ਚੀਨ ਉੱਤੇ ਟੈਰਿਫ ਲਗਾ ਦਿੱਤੇ ਹਨ। ਟਰੰਪ ਦੇ ਇਸ ਹੁਕਮ ਤੋਂ ਬਾਅਦ ਇਹ ਸਾਰੇ ਦੇਸ਼ ਗੁੱਸੇ ਦੇ ਵਿੱਚ ਆ ਗਏ ਹਨ ਅਤੇ ਅਮਰੀਕਾ ਦੇ ਵਿਰੁੱਧ ਬਦਲਾ ਲਿਆ ਏ। ਅਮਰੀਕਾ ਦੇ ਵੱਲੋਂ ਟੈਰਿਫ ਵਧਾਉਣ ਤੋਂ ਬਾਅਦ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ justin trudo ਨੇ ਟਰੰਪ ਨੂੰ ਸਿੱਧੀ ਚੁਣੌਤੀ ਦਿੱਤੀ ਅਤੇ ਕੈਨੇਡਾ ਨੇ 155 ਬਿਲੀਅਨ ਡਾਲਰ ਦੇ ਅਮਰੀਕੀ ਆਯਾਤ ਉੱਤੇ 25% ਟੈਰਿਫ ਲਗਾ ਕੇ ਜਵਾਬੀ ਕਾਰਵਾਈ ਕੀਤੀ। ਟਰੂਡੋ ਨੇ ਕਿਹਾ ਕਿ ਕੈਨੇਡਾ ਅਮਰੀਕਾ ਦੇ ਇਸ ਕਦਮ ਦਾ ਜਵਾਬ 155 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਉੱਤੇ 25% ਟੈਰਿਫ ਲਗਾ ਕੇ ਦੇਵੇਗਾ। ਇਸ ਦੇ ਵਿੱਚ ਮੰਗਲਵਾਰ ਤੋਂ 30 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਉੱਤੇ ਤੁਰੰਤ ਟੈਰਿਫ ਸ਼ਾਮਲ ਹੋਣਗੇ, ਜਿਸ ਤੋਂ ਬਾਅਦ 21 ਦਿਨਾਂ ਦੇ ਵਿੱਚ 125 ਬਿਲੀਅਨ ਡਾਲਰ ਦੇ ਸਮਾਨ ਉੱਤੇ ਹੋਰ ਟੈਰਿਫ ਲਗਾਏ ਜਾਣਗੇ, ਤਾਂ ਜੋ ਕੈਨੇਡੀਅਨ ਕੰਪਨੀਆਂ ਨੂੰ ਵਿਕਲਪਾਂ ਦੀ ਪੜਚੋਲ ਕਰਨ ਦਾ ਮੌਕਾ ਮਿਲੇ। ਟਰੂਡੋ ਨੇ ਕਿਹਾ ਕਿ ਮੈਂ ਅਮਰੀਕਾ, ਸਾਡੇ ਸਭ ਤੋਂ ਨੇੜਲੇ ਦੋਸਤਾਂ ਤੇ ਗੁਆਂਢੀਆਂ ਨਾਲ ਸਿੱਧੀ ਗੱਲ ਕਰਨਾ ਚਾਹੁੰਦਾ ਹਾਂ। ਇਹ ਇੱਕ ਅਜਿਹਾ ਵਿਕਲਪ ਹੈ ਜੋ ਕੈਨੇਡੀਅਨਾਂ ਨੂੰ ਨੁਕਸਾਨ ਪਹੁੰਚਾਏਗਾ, ਪਰ ਇਸ ਤੋਂ ਇਲਾਵਾ ਇਹ ਤੁਹਾਨੂੰ ਅਮਰੀਕੀ ਲੋਕਾਂ ਨੂੰ ਵੀ ਨੁਕਸਾਨ ਪਹੁੰਚਾਏਗਾ। ਜਿਵੇਂ ਕਿ ਮੈਂ ਲਗਾਤਾਰ ਕਿਹਾ ਹੈ ਕਿ ਕੈਨੇਡਾ ਵਿਰੁੱਧ ਟੈਰਿਫ ਤੁਹਾਡੀਆਂ ਨੌਕਰੀਆਂ ਨੂੰ ਖਤਰੇ ਦੇ ਵਿੱਚ ਪਾ ਦੇਣਗੇ। ਸੰਭਾਵੀ ਤੌਰ ਉੱਤੇ ਅਮਰੀਕੀ ਆਟੋ ਅਸੈਂਬਲੀ ਪਲਾਂਟ ਅਤੇ ਹੋਰ ਨਿਰਮਾਣ ਸਹੂਲਤਾਂ ਬੰਦ ਹੋ ਜਾਣਗੀਆਂ। ਟਰੂਡੋ ਨੇ ਕਿਹਾ, ਇਹ ਫੈਸਲਾ ਉਸ ਮੁਕਤ ਵਪਾਰ ਸਮਝੌਤੇ ਦੀ ਉਲੰਘਣਾ ਕਰੇਗਾ, ਜਿਸ ਉੱਤੇ ਰਾਸ਼ਟਰਪਤੀ, ਮੈਂ ਅਤੇ ਸਾਡੇ ਮੈਕਸੀਕਨ ਭਾਈਵਾਲਾਂ ਨੇ ਇਕੱਠੇ ਦਸਤਖਤ ਕੀਤੇ ਸਨ। ਉਹਨਾਂ ਕਿਹਾ ਕਿ ਰਾਸ਼ਟਰਪਤੀ ਜੌਨ ਐਫ ਕੈਨੇਡੀ ਨੇ ਕਈ ਸਾਲ ਪਹਿਲਾਂ ਕਿਹਾ ਸੀ, ਭੂਗੋਲ ਨੇ ਸਾਨੂੰ ਗੁਆਂਢੀ ਬਣਾਇਆ ਹੈ, ਇਤਿਹਾਸ ਨੇ ਸਾਨੂੰ ਦੋਸਤ ਬਣਾਇਆ ਹੈ, ਅਰਥਸ਼ਾਸਤਰ ਨੇ ਸਾਨੂੰ ਭਾਈਵਾਲ ਬਣਾਇਆ ਹੈ। ਜੇਕਰ ਰਾਸ਼ਟਰਪਤੀ ਟਰੰਪ ਅਮਰੀਕਾ ਲਈ ਇੱਕ ਨਵੇਂ ਸੁਨਹਿਰੀ ਯੁੱਗ ਦੀ ਸ਼ੁਰੂਆਤ ਕਰਨਾ ਚਾਹੁੰਦੇ ਹਨ, ਤਾਂ ਬਿਹਤਰ ਤਰੀਕਾ ਕੈਨੇਡਾ ਨਾਲ ਭਾਈਵਾਲੀ ਕਰਨਾ ਹੈ, ਨਾ ਕਿ ਸਾਨੂੰ ਸਜ਼ਾ ਦੇਣਾ। Bureau report, Disha update news ਦੇ ਨਾਲ। ਧੰਨਵਾਦ।
I am announcing Canada will be responding to the U.S. trade action with 25% tariffs against $155 billion worth of American goods. This will include immediate tariffs on $30 billion worth of goods as of Tuesday, followed by further tariffs on $125 billion worth of American products in 21 days' time to allow Canadian companies and supply chains to seek to find alternatives. Ce soir, j'annonce la réplique du Canada. Des